ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਇੱਕ ਗਲੀ ਚ ਲੰਘਦੇ ਫੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਤੇ ਮੈਂ ਬਾਹਰ ਆ ਕੇ ਰੋਕਿਆ ਤਾਂ ਉਹ ਦੋ ਹੱਤੀ ਵਕੀ ਹੋ ਜਾਨੇ ਕਿੱਦੇ ਵੱਲ ਟੌਂਚ ਮਾਰੀ ਗਈ ਭਾਜੀ ਹਾਂਜੀ ਕਿੰਨਾ ਉਹਨਾਂ ਦਾ ਡਾਂਸ ਵਾਚੀ ਕੀਤੀ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਹੈ ਉਹਨਾਂ ਨਾਲ ਨਹੀਂ ਜਾਣਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਦੇਖਿਆ ਉਹਨਾਂ ਨੂੰ ਅੱਛਾ ਤੁਹਾਡੀ ਰਹਿਸ਼ ਇੱਥੇ ਇਹ ਮਤਲਬ ਕਾਫੀ ਦੇਰ ਤੋਂ ਨੀ ਕੋਟ ਮਰ ਕਿੰਨੀ ਕੀਤੀ ਤੋੜਨਾ ਪਾਜੀ ਉਹੀ ਮੁੰਡਾ ਇੱਥੇ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆਹ ਜਿਹੜੇ ਲੜਕੇ ਕੋਣ ਆ ਜੀ ਜਿਹੜੇ ਤਾਂ ਨੰਬਿਆਤ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਠੀਕ ਹੈ ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਹੈ ਇਹ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਵਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਲੋ ਕਰੋ ਵੀ ਗੱਲ ਪਾਜੀ ਸ਼ੁਰੂ ਕਿੱਦੋਂ ਹੋਈ ਕੀ ਗੱਲ ਹੋਈ ਕੀ ਸੀ ਦੱਸੋ ਕੋਈ ਪੁਆਇੰਟ ਤਾਂ ਤੋ ਵਾਈਟ ਭਾਜੀ ਰਹਿਣ ਦੋ ਬਸ ਕਰੋ ਯਾਰ ਅਪਾ ਮਜ਼ਾਕ ਕੋ ਥੋੜੀ ਬਣਾਣ ਆਏ ਆ ਤੇ ਯਾਰ ਕਿਸੇ ਗੱਲ ਦਾ ਤੜ ਦੋ ਵਾਈਟ ਕੋ ਫਿਰ ਝਗੜਾ ਭਾਈ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ ਪਾਜੀ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਵਾਈਟ ਨਾਲ ਕਿ ਕੱਲ ਨੂੰ ਕੀ ਬੰਨਣਾ ਕੀ ਪਾਜੀ ਮੱਲੇ ਦੇ ਵਿੱਚ ਲੜਾਈ ਹੋ ਰਹੀ ਹੈ ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਣ ਆਏ ਆ ਤੁਸੀਂ ਆਪ ਹੀ ਕਹਿ ਰਹੇ ਹੋ ਪਾਜੀ ਮਜ਼ਾਕ ਹੀ ਬੰਨਣਾ ਕੱਲ ਨੂੰ ਹੋਰ ਦੁਬਾਰਾ ਮੁੰਡ ਕੇ ਤੁਹਾਡੇ ਵਿਊਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦਬਕ ਦੇ ਲੋਕ ਯਾਰ ਚੰਗਾ ਭਲਾ ਜੀਣਾ ਆਰਾਮ ਕੀਤਾ ਵਾ ਸਾਡਾ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰஞ்சிਸ਼ਾ ਜੀ ਨਹੀਂ ਨਹੀਂ ਜਾਂਦਾ ਭਾਜੀ ਕੌਣ ਨਾ ਕੌਣ ਨਹੀਂ ਓਕੇ ਅੱਛਾ